ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਹ ਤਲੀ ਤੇ ਧਰ ਕੇ ਜਾਣ ਨੂੰ ਚੱਲਦੇ ਆ ਵੀ ਕੋਈ ਗੱਲ ਨਹੀਂ, ਜਿੱਦਣ ਮੌਤ ਆਊਗੀ ਆਉਣ ਦੇ। ਇੱਥੇ ਤੁਸੀਂ ਜਿੰਨੇ ਵੀ ਸਤਿਕਾਰਯੋਗ ਪਹੁੰਚੇ ਹੋ, ਬੜੇ ਭਰੇ ਮਾਣ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਪਹਿਲਾਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਅੱਗੇ ਇੱਕ ਸਵਾਲ, ਮੈਨੂੰ ਜਵਾਬ ਦਿਓ। ਮੈਂ ਤੁਹਾਨੂੰ ਸਾਰਿਆਂ ਨੂੰ, ਭਦੌੜ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਤੁਸੀਂ ਆਗੂ ਬੈਠੇ ਹੋ, ਜਿੰਨੇ ਵੀ ਤੁਸੀਂ ਲੋਕ ਬੈਠੇ ਹੋ, ਇਹ ਜਿਹੜੀ ਮੈਂ ਆਪਦੀ ਭੈਣ ਜਿਹੜੀ ਰਾਤ ਮੈਂ ਦੁੱਖ ਸਾਂਝਾ ਕਰਕੇ ਗਿਆ, ਮੈਂ ਉਹਦੇ ਜਿਹੜੇ ਬੋਲ ਸੋ- ਸਾਂਝੇ ਤੁਹਾਡੇ ਨਾਲ ਕਰਨੇ ਆ। ਭੈਣ ਨੇ ਇੱਕ ਗੱਲ ਕਹੀ ਆ ਵੀ ਅਗਲੀ ਵਾਰੀ ਕਿਹਦੀ ਆ, ਵੀ ਮੇਰਾ ਤਾਂ ਭਰਾ ਚਲਾ ਗਿਆ, ਅਗਲੀ ਵਾਰੀ ਕਿਹਦੀ ਆ? ਮੈਂ ਤੁਹਾਨੂੰ ਉਹ ਤੁਹਾਡੇ ਤੋਂ ਸਵਾਲ ਦਾ ਜਵਾਬ ਲੈਣਾ ਹੈ। ਅਸੀਂ ਕੋਈ ਕੁਰਬਾਨੀ ਦੇਣ ਤੋਂ ਨਹੀਂ ਡਰਦੇ, ਨਾ ਮੈਂ ਕੋਈ ਅੱਜ ਡਰਾਂ, ਨਾ ਅਸੀਂ ਕੱਲ੍ਹ ਡਰੀਏ। ਸਰਕਾਰ ਨੇ ਨੌ ਨੌ ਪਰਚੇ ਇੱਕ ਦਿਨ ਦੇ ਵਿੱਚ ਝੂਠੇ ਪਾਏ ਨੇਗੇ। ਪਰਮਿੰਦਰ ਝੋਟੇ ਨੇ ਗੱਲ ਬੋਲੀ ਸੀ, ਕਹਿੰਦਾ ਮੇਰੇ ਪਿਤਾ ਤੇ ਪਾਇਆ, ਮੇਰੀਆਂ ਭੈਣਾਂ ਤੇ ਵੀ ਪਰਚਾ ਪਾਇਆ ਹੋਇਆ ਤੈਨੂੰ ਸੱਤ ਸੱਤ ਦਾ ਸਰਕਾਰ ਨੇ। ਕਿਹੜੀ ਸਰਕਾਰ ਨੇ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਾਡੇ ਉੱਪਰ ਝੂਠੇ ਪਰਚੇ ਪਾਏ, ਸਾਡੇ ਉੱਪਰ ਟੈਂਕਾਂ ਤੋਪਾਂ ਚੜਾਈਆਂ, ਦੱਸੋ ਕਿਹੜੀ ਪਾਰਟੀ ਨੇ ਚੜਾਈਆਂ ਆ? ਬੀਜੇਪੀ ਦੇ ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਸਾਡੇ ਨੌਜਵਾਨਾਂ ਤੇ ਐਨਐਸਏ ਕਿਉਂ ਲਾਈ ਆ? ਇਹਦੇ ਲਈ ਕਲਕੱਤਾ ਸਾਹਿਬ ਬੋਲਦੇ ਸੀਗੇ, ਐਨਐਸਏ ਕਿਉਂ ਲਾਈ ਆ? ਜਵਾਬ ਦਿਓ। ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ? ਜਵਾਬ ਦਿਓ ਇਸ ਚੀਜ਼ ਦਾ। ਤੁਸੀਂ ਇੱਥੇ ਆ ਕੇ ਬੋਲਦੇ ਹੋ, ਜੇ ਇੱਕ ਪਾਰਟੀ ਨੇ ਇੱਥੇ ਕਿਸੇ ਨੇ ਉਹਦੀ ਪਾਰਟੀ ਦੀ ਸਰਕਾਰ ਦੇ ਵਿੱਚ ਕਤਲੇਆਮ ਹੋ ਗਿਆ, ਅਸੀਂ ਕਹਿੰਦੇ ਆ ਸਾਡੀ ਭਗਵੰਤ ਮਾਨ ਨਾਲ ਇੱਟ ਕੁੱਤੇ ਵਾਲਾ ਬੈਰ ਆ, ਸਾਡੀ ਟੱਕਰ ਰਹੂਗੀ, ਪਰ ਤੁਸੀਂ ਸਵਾਲ ਦਾ ਜਵਾਬ ਦਿਓ ਇਸ ਚੀਜ਼ ਦਾ, ਇਹ ਕਾਤਲੇਆਮ ਰੁਕੂਗਾ ਕਿ?